ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਨੇ ਸੂਟ ਆਰਡਰ ਕਰੇ ਸੀਗੇ ਤੇ ਆਪਣਾ ਪਾਰਸਲ ਅੱਜ ਆ ਗਿਆ। ਬਾਕੀ ਖੋਲ ਕੇ ਤੁਹਾਨੂੰ ਫੇਰ ਦਿਖਾਵਾਂਗੇ ਹਨਾ ਸੂਟ ਆਪਣੇ। ਤੇ ਆਪਾਂ ਜਾਣ ਲੱਗੇ ਸੀਗੇ ਦਸਵੀਂ ਤੇ ਇੰਨਾ ਸ਼ੁਕਰ ਹੈ ਵੀ ਭਾਈ ਜਿਹੜਾ ਜਲਦੀ ਜਲਦੀ ਆ ਉਹਨੇ ਫੋਨ ਕਰ ਲਿਆ। ਪਤਾ ਕਿਆ ਕਹਿੰਦਾ? ਕਹਿੰਦਾ ਉੱਥੇ ਭੇਜ ਦਿਓ। ਮੈਂ ਕਿਹਾ ਨਹੀਂ, ਸਾਡੇ ਘਰੇ ਆ ਕੇ ਦੇਖੀ ਜਾ, ਘਰੇ ਕੋਈ ਨਹੀਂ ਹੈਗਾ। ਆ ਜਾਓ ਜੀ, ਅੰਦਰ ਚੱਲੀਏ ਹੁਣ ਆਪਾਂ। ਜਵਾਕ ਨੂੰ ਤਾਂ ਲਿਆਂਦੀ ਕਿਸੇ ਨੂੰ। ਲੋ ਜੀ, ਕੰਮ ਕਾਰ ਆਪਾਂ ਨੇ ਸਾਰੇ ਨਿਪਟਾ ਲਏ ਸੀਗੇ। ਦੁਬਾਰੇ ਤੁਹਾਡੇ ਨਾਲ ਵਲੌਗ ਸ਼ੂਟ ਕਰਨ ਦੀ ਬਸ ਹਿੰਮਤ ਨਹੀਂ ਪਈ ਕਿਉਂਕਿ ਬਹੁਤ ਜ਼ਿਆਦਾ ਕਾਹਲੀ ਸੀਗੀ ਹਨਾ। ਉਧਰ ਉਦਮ ਤਿਆਰ ਕਰਨਾ ਸੀਗਾ, ਫਿਰ ਉਧਰ ਫਟਾਫਟ ਰੋਟੀ ਹਨਾ, ਬਸ ਫਿਰ ਤਾਂ ਮੈਨੂੰ ਕੈਮਰਾ ਚੱਕਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਤੇ ਬਸ ਹੁਣੇ ਹੁਣੇ ਆਪਾਂ ਤਿਆਰ ਹੋ ਕੇ, ਵੈਸੇ ਤਿਆਰ ਤਾਂ ਇੱਕ ਵਾਰ ਸਵੇਰੇ ਵੀ ਹੋ ਲਏ, ਹੁਣ ਦੁਬਾਰੇ ਤਿਆਰ ਹੋ ਕੇ ਹਨਾ ਆਪਾਂ ਚੱਲੇ ਜੀ ਦਸਵੀਂ ਤੇ। ਤੇ ਆਪਣਾ ਪਾਰਸਲ ਆ ਗਿਆ ਸੂਟ ਦਾ, ਜਿਹੜੇ ਆਪਾਂ ਸੂਟ ਆਰਡਰ ਕਰੇ ਸੀਗੇ। ਪਾਰਸਲ ਖੋਲਾਂਗੇ ਆ ਕੇ। ਘਿਓ ਰੱਖ ਲਈਏ ਗੱਡੀ ਦੇ ਵਿੱਚ। ਲੋਕ ਤਾਂ ਖੋਲੇ ਨਹੀਂ, ਦੱਸੋ। ਇੱਕ ਗਰਮੀ ਬਹੁਤ ਹੈ ਉੱਪਰ, ਇੱਕ ਲੋਕ ਨਹੀਂ ਖੋਲਦੇ, ਇੱਕ ਪਾਸੇ ਦਾ ਲੋਕ ਖੋਲ ਕੇ ਖੜ ਜਾਂਦੇ ਆ। ਇੱਕ ਤਾਂ ਗਰਮੀ ਨੇ ਮਾਰੇ ਪਏ ਆ। ਕਰੋ ਗੱਡੀ ਬੈਕ ਕਰੋ ਛੇਤੀ ਬਸ। ਹਾਏ ਰੱਬਾ, ਗਰਮੀ ਇੰਨੀ ਹੈ ਨਾ, ਖੜਿਆ ਨਹੀਂ ਜਾਂਦਾ ਬਾਹਰ ਦਾ। ਬਾਹਰ ਦੀ ਹਵਾ ਕਰ ਲੋ। ਉਦੋਂ ਨੇ ਜਿੱਦੇ ਬਾਹਰ ਦੀ ਹਵਾ ਕਰ ਦੇਣੀ ਜੀ। ਹੋ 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 ਓਹੋ, ਕਿਉਂ ਜਾਣ ਜਾਣ ਕੇ ਏਸੀ ਬੰਦ ਕਰ। ਦੇਖ ਲਓ ਮੇਰੇ ਘਰ ਵਾਲਾ ਇਹੋ ਜਿਹਾ, ਜਾਣ ਜਾਣ ਕੇ ਨਾ ਗੱਡੀ ਬੰਦ ਕਰਕੇ ਏਸੀ ਬੰਦ ਕਰ। ਮੈਨੂੰ ਗਰਮੀ ਲੱਗ ਰਹੀ ਹੈ। ਆਹ ਦੇਖ ਲਓ ਜੀ, ਜਵਾਕਾਂ ਨੂੰ ਇੱਕ ਤਾਂ ਘੁਮਾਉਣ ਲੈ ਕੇ ਜਾ ਰਹੇ ਆ, ਇੱਕ ਆਹ ਰਾਟ ਪਾਇਆ ਪਿਆ ਇਹਨੇ।
ਮੋਟਰ ਚਲਾ ਰਹੇ ਹਾਂ।
ਦੇਖਾਂ ਅੰਸ਼ੀ ਤੇਰੀ ਸੱਟ
ਸੱਟ ਦਿਖਾ ਦੇ।
ਕਿਵੇਂ ਵੱਜੀ ਦੀ ਹੈ? ਆਪੇ ਵੱਜੀ ਦੀ ਦੱਸ ਹੈ। ਕਬੂ ਤੂੰ ਕਾਹਤੇ ਰੋ ਰਹੀ ਹੈ? ਚੀਜ਼ੀ ਦਵਾਉਂਗੇ ਤੈਨੂੰ, ਚੀਜ਼ੀ ਖਾਣੀ। ਪਹਿਲਾਂ ਚੀਜ਼ੀ ਮੈਨੇ ਲੈ ਜੀ ਸਾਨੂੰ ਦੇਖ ਕਰੇ ਚੀਜ਼ੀ ਖਾਣੀ।
ਤੇ ਅੱਜ ਤਾਂ ਹੀ ਰੋ ਰਹੇ ਆ, ਪਾਪਾ ਨੇ ਚੀਜ਼ੀ ਨੀ ਦਵਾਈ ਵੀ ਸਿੱਧੇ ਇੱਧਰ ਗੱਡੀ ਮਾ ਬਿਠਾ ਦੇ, ਤਾਂ ਰੋ ਰਹੀ ਆ।
ਫੇ ਚੀਜ਼ੀ ਦਾ ਅਗਲੀ ਕਿਸੇ ਮੈਂ ਲੈ ਲੈਂਦੇ ਕਹਿ ਲਾ। ਥਾਰ ਥਾਰੀ ਗਲਤੀ ਹੈ।
ਤਾਂ ਰੋ ਰਹੀ ਹੈਗੀ। ਉਹ ਵੀ ਤਾਂ ਇੰਨੀ ਦੇਰ ਪਰ ਖੜੇ ਆ, ਤੂੰ ਦਵਾ ਦੇ ਇੰਨੇ ਮੈਂ ਗਿਆ ਏ।
ਅੱਛਾ, ਦਵਾਈ ਨਹੀਂ ਦੀ ਹਜੇ।
ਅੱਜ ਦਵਾਈ ਨਹੀਂ ਤੀ, ਸਿੱਧਾ ਸਕੂਲ ਮੈਂ ਹੀ ਗਿਆ ਵਾ ਤਾਂ।
ਅੱਛਾ ਅੱਛਾ, ਕੋਈ ਨਹੀਂ, ਬੜੇ ਪਾਪਾ ਤੇ ਲੈ ਅੱਜ ਚੀਜ਼ੀ। ਬੜਾ ਪਾਪਾ ਜਾ ਰਹੇ ਨਾ ਲੈ ਕੇ ਕਿ ਅੱਗੇ ਚੀਜ਼ੀ ਖਾਉਂਗੇ। ਲੈ ਵੀ ਕਬੂ ਨੂੰ ਚੀਜ਼ੀ ਦਵਾਣੀ, ਠੀਕ ਹੈ?
ਬੜੇ ਬੜੇ ਪਾਪਾ ਪੈਸੇ ਹੈ।
ਹੈ ਬੜੇ ਪਾਪਾ ਪੈਸੇ ਹੈਗੇ? ਪਾਪਾ ਕਹਿ ਰਿਹਾ ਹੈ ਨਹੀਂ, ਜੇ ਗੁਰੂ ਅੰਸ਼ ਦਵਾਈ ਦੇਗਾ ਤਾਂ ਲੈ ਲਾਂਗਾ। ਕਹਿ ਰਿਹਾ ਹੈਗੇ ਆ। ਬੜੇ ਪਾਪਾ ਪੈਸੇ ਹੈਗੇ। ਕਿਆ ਸੋਹਣਾ ਬੋਲ ਰਿਹਾ।
ਖਰਚਾ ਨਹੀਂ ਕਰੇ ਕਰਦੇ।
ਸੁਣ ਲੈ, ਉਹ ਜਮਾ ਹੀ ਕੰਜੂਸ ਆ ਅੱਗੇ ਦੇ ਆ, ਥਾਰੇ ਬਾਪ ਦੇ ਵੀ ਕੰਜੂਸ ਹੈ। ਉਹ ਵੀ ਹੱਸ ਰਹੇ। ਆਏ ਹਾਏ। ਨਾ ਇਹ ਤਾਂ ਉਦਮ ਨੂੰ ਕੱਲ ਉਦਮ ਨੇ ਕਿਹਾ ਮੈਨੂੰ ਸੈਂਡਵਿਚ ਫਲਾਣਾ ਲੈਣਾ, ਇਹ ਲੈਣਾ ਹਨਾ, ਸਾਰਾ ਸਮਾਨ ਦਵਾ ਕੇ ਲਿਆ। ਫਿਰ ਘਰਾਂ ਕੇ ਪਤਾ ਕਿਆ ਕਹਿੰਦਾ, ਪੰਜ ਸੌ ਰੁਪਏ ਲਾ ਕੇ ਆਇਆ। ਉਦਮ ਕਹਿੰਦਾ ਢਾਈ ਸੌ ਲੱਗਿਆ ਮੰਮਾ।
ਫਿਰ ਕਹਿੰਦੇ ਫਿਰ ਤੋਂ ਆ ਗਿਆ।
ਆਏ ਹਾਏ। ਇਹ ਜਾਏ। ਫਿਰ ਸਵੇਰੇ ਸੈਂਡਵਿਚ ਮੰਗਿਆ ਆਪ ਵੀ, ਮੈਂ ਕਿਹਾ ਦੋ ਪੈਕਟ ਲੈ ਕੇ ਆਣੇ ਨੇ। ਹੁਣ ਅੱਜ ਬਰਾਊਨ ਵਾਲੇ ਅੱਜ ਹੋਰ ਲਿਆਉਂਗੇ ਫਿਰ।
ਕਿਹੜੇ ਬਰਾਊਨ ਵਾਲੇ ਕਿ ਵਾਈਟ ਵਾਲੇ?
ਹੁਣ ਮੈਂ ਹੀ ਕਿਹਾ ਵੀ ਅੱਜ ਹੁਣ ਹੋਰ ਪੈਕਟ ਲੈ ਲਈ।
ਚਾਚੀ ਨੂੰ ਦੇ ਰਹੇ ਨੇ।
ਹੂੰ ਪੂਰੇ ਖੜ ਜੇ, ਅੱਗੇ ਹੋ ਜਾ।
ਕਿਸ ਨੇ ਕਿਸ ਕਿਹਨੇ ਕਿਹਨੇ ਪੀਣਾ? ਤੈਂ ਪੀਣਾ?
ਕਹਿੰਦੀ ਮੈਨੂੰ ਗਲਾਸ ਨੂੰ
ਕਿਹੜਾ ਕਿਹੜਾ ਪੀਣਾ? ਕਿਹੜਾ ਜੂਸ?
ਹੈ ਮੁੱਲ ਲੈ, ਉਹ ਕਿਹੜਾ ਹੋਰ ਮੁੱਲ
ਕਿਹੜਾ ਜੂਸ ਪੀਣਾ ਹੈ?
ਮੋਲ ਵਾਲਾ ਜੂਸ।
ਮੋਲ ਵਾਲਾ ਨਹੀਂ ਹੈ, ਜੇ ਤੈਨੂੰ ਰੇੜੀ ਵਾਲਾ ਬੁਲਾ ਦਾਂ ਜੂਸ।
ਲੋ ਜੀ, ਦਸਵੀਂ ਤੇ ਆਪਾਂ ਜਾਏ, ਪਰ ਨੱਕ ਮੇਰਾ ਸੁੜ ਸੁੜ ਕਰ ਰਿਹਾ।
ਜਿਸ ਜਿਗਾ ਜਿੱਥੇ ਤੇਰਾ ਪਾਪਾ ਵੀ ਪੀਏ ਕਰੇਗਾ ਉਹ ਤਾਂ ਪੀਣਾ।
ਲਿਆਈ ਐਨਕ। ਸੁਣ ਲੈ ਤੇਰੇ ਨਿਆਣੇ ਦੀ ਗੱਲਾਂ। ਦੁਬਾਰਾ ਛੱਡੀ ਕਹੇ।
ਇਹ ਕਹਿ ਦੀ
ਜੂਸ ਜੂਸ ਕਿੰਨੇ ਕਿੰਨੇ ਪੀਣਾ?
ਪਾਣੀ
ਜੂਸ ਕਿੰਨੇ ਪੀਣੇ ਪੀਣਾ?
ਵਾਲੇ ਵਾਲਾ।
ਪਹਿਲਾਂ ਜੂਸ ਕਿੰਨੇ ਕਿੰਨੇ ਪੀਣਾ?
ਵਾਲੇ ਵਾਲਾ।
ਪਤਾ ਨਹੀਂ ਕੀ ਬੋਲੀ ਜਾਂਦਾ ਨਿੰਬੂ ਪਾਣੀ ਵਾਲਾ।
ਵਾਲੇ ਵਾਲਾ।
ਨਿੰਬੂ ਪਾਣੀ ਵਾਲਾ ਇਹਨੂੰ ਨਿੰਬੂ ਪਾਣੀ ਪਿਲਾ ਦੇ ਬਸ, ਨਿੰਬੂ ਪਾਣੀ ਵਾਲਾ ਜੂਸ ਪੀਣਾ ਇਹਨਾਂ ਨੇ।
ਕਹਿੰਦੀ ਸਸਤੇ में ਸਾਰਾ ਆਇਆ
ਹੋਰ ਕੇ ਜਮਾ ਸਸਤੇ ਸਾਰਾ ਜੱਸਾ ਹੈ ਮੇਰਾ।
ਮੇਰੇ ਪਾਪਾ ਘਰ ਇੱਧਰ।
ਮੈਨੂੰ ਠੰਡਾ ਦੋ।
ਨਾ, ਤੁਹਾਨੂੰ ਤਾਂ ਗਰਮ ਪਿਲਾਵੇਂਗੇ।
ਔਰ ਮੈਨੂੰ ਠੰਡਾ। ਹਾਏ ਕਬੂ, ਕੀ ਕਹਿ ਰਿਹਾ ਪਾਪਾ?
ਇਹ ਸੱਚੀ ਨਹੀਂ ਆ।
ਉਹਨੂੰ ਲੱਤਾਂ ਮਾਰ ਕੇ ਕਹਿ ਰਿਹਾ, ਉਹਨੂੰ ਫਿਰ ਵੀ ਨਹੀਂ ਪਤਾ ਲੱਗਿਆ। ਕਰੇ ਹੋਰ ਭਾਈ, ਉਹਨੂੰ ਐ ਕਹਿੰਦਾ ਕਿ ਜੂਸ ਪਿਲਾਉਣ ਦੇ ਉਹਦੇ ਪਿੱਛੇ ਨਾ ਖਿਸਕ ਗਿਆ। ਕਹਿੰਦਾ ਮੈਂ ਤਾਂ ਅੱਗੇ ਨੂੰ ਆਉਣ ਲੱਗਾ ਤਾਂ ਤੂੰ ਜੂਸ ਪਿਲਾਏਂਗਾ,
ਇਹ ਦੀਦੀ ਸੱਚੀ में ਬਾਲ ਬਹੁਤ ਸੋਹਣੇ ਹੋ ਗਏ।
ਹਨਾ?
ਆ ਦੇਖੋ, ਮੇਰੇ ਵਾਲ ਇੰਨੇ ਸੋਹਣੇ ਲੱਗ ਰਹੇ ਨੇ, ਐਨ ਠੀਕ ਹੋ ਗਏ ਨੇ ਮੇਰੇ ਲਿਪ ਲਾਲ ਜ਼ਿਆਦਾ।
ਕਿੱਧਰ ਹੈ? ਸਿਲਕੀ ਸਿਲਕੀ ਜਿਹੇ ਹੋ ਗਿਆ ਤੇ ਮੇਰੇ ਤਾਂ ਆਪ ਦੋ ਮੂੰਹੇ ਹੋਏ ਪਏ ਤੇ।
ਹਾਂ, ਹੁਣ ਲਾਉਂਗੇ ਫੇਰ ਦੁਬਾਰੇ।
ਲਓ ਜੀ, ਆਪਾਂ ਇੱਕ ਨਵੀਂ ਟ੍ਰਿਕ ਲਿਆਣੀ ਹੈ ਹਨਾ, ਤੇ ਤੁਹਾਨੂੰ ਵੀ ਦੱਸਾਂਗੇ।
ਉਹ ਲਾਈ ਫੇਰ ਲਾਉਂਗੇ ਫਿਰ ਵੀਡੀਓ ਬਣਾ।
ਹਾਂ, ਵੀ ਆਪਣੇ ਹੇਅਰ ਦਾ ਤੁਸੀਂ ਕਿਆ ਕਰੋ। ਵੈਸੇ ਸਾਡੇ ਹੇਅਰ ਬਹੁਤ ਵਧੀਆ ਹੋ ਗਏ, ਚਿੱਟੇ ਵੀ ਆਉਣ ਲੱਗੇ, ਬੁੜੇ ਹੋ ਗਏ ਹੁਣ ਤਾਂ।
ਨਾ ਚਿੱਟਿਆਂ ਨੇ ਤਾਂ ਮੰਮੀ ਕਹਿੰਦੀ ਬਹੁਤ ਕੁਝ ਦੱਸ ਰਹੀ ਸੀ, ਕਲੌਂਜੀ ਪਾ ਲਓ, ਕਿਆ ਪਾਉਂਦੇ ਸੀ, ਉਹ ਪਾ ਲਓ।
ਜੂਸ ਬਣਾਉਂਦੇ ਬੁੱਗੇ ਮਿਕਸ।
ਇੱਕ, ਦੋ, ਤਿੰਨ, ਚਾਰ ਗਲਾਸ।
ਚਾਰ ਨਾ
ਇੱਕ ਗਲਾਸ ਨੂੰ ਨਾ ਹਾਫ ਹਾਫ ਕਰਕੇ, ਹਾਂ,
ਨਹੀਂ ਨਹੀਂ ਨਹੀਂ, ਦੀਦੀ ਤਿੰਨ ਛੋਟੀ ਜਿਹੀ ਗਲਾਸ,
ਦੋ ਛੋਟੇ ਛੋਟੇ ਗਲਾਸਾਂ ਚ ਪਾ ਦਿਓ, ਤਿੰਨ ਗਲਾਸ ਫੁੱਲ ਕਰ ਦਿਓ।
ਤਿੰਨ ਤਿੰਨ ਛੋਟੀ ਗਲਾਸ।
ਬਸ ਠੀਕ ਹੈ, ਉੱਪਰ ਚੱਕ ਲਓ, ਉੱਪਰ ਚੱਕ ਲਓ।
ਜੂਸ ਮਿਕਸ ਜੂਸ ਬੜਾ ਵਧੀਆ ਹੋ ਜਾਂਦਾ ਵਾ।
ਆਪ ਚੱਕ ਕੇ ਹੋਰ ਕਿੱਸਾ ਉਹ ਕਰਕੇ ਕਰਦੇ। ਲਓ ਜੀ, ਅੱਛਾ ਐ ਸਪਿੰਦਰ ਪੰਡਤ ਜੂਸ ਭੰਡਾਰ ਵਾਲਾ ਤੇਰਾ ਹੈ। ਆ ਕਹੀ ਆ ਪੰਡਤ ਵਾਲੇ ਜੂਸ, ਪੰਡਤ ਵਾਲੇ ਜੂਸ ਵਾਲਾ ਪੀਣਾ, ਪੰਡਤ ਵਾਲਾ ਜੂਸ।
ਜੇ ਤੂੰ ਇਹ ਜੂਸ ਪੀ ਲੈਣਾ, ਤੂੰ ਉਹਨਾਂ ਨੂੰ ਭੁੱਲ ਜਾਏਂਗੀ ਰੇਹੜੀ ਵਾਲਿਆਂ ਨੂੰ।
ਹਾਏ ਹਾਏ, ਮੈਂ ਕਹੀ ਜਾਵਾਂ ਕਿੱਥੇ ਪੰਡਤ ਵਾਲਾ ਜੂਸ।
ਲੈ ਅਸੀਂ ਸਾਰੇ ਆਪਾਂ ਕੋਈ ਚੀਜ਼ ਕਿਸੇ ਨੂੰ ਨਹੀਂ ਉਹ ਕਰਿਆ ਵਾ ਵੀ ਹਰੇਕ ਪਪੀਆ ਵਾ ਇਹ ਸਾਰਿਆਂ ਦਾ।
ਵਿੱਚੇ ਸੀੜ ਕਰੀ ਜਾ, ਵਿੱਚੇ ਥੁੱਕ ਪਾਈ ਜਾ।
ਨਹੀਂ ਨਹੀਂ, ਪੀਆ ਵਾ ਤਾਂ ਸਾਰਿਆਂ, ਪਰ ਮੈਨੂੰ ਨਾਮ ਨੂਮ ਨਹੀਂ ਪਤਾ। ਪੀਆ ਵਾ ਤਾਂ ਉਰੇ ਬਹੁਤ ਵਾਰੀ ਐ ਮੈਂ।
ਹਾਂ
ਪੰਡਤ ਜੂਸ ਭੰਡਾਰ, ਲਓ ਜੀ। ਇੱਥੇ ਸਾਰੇ ਤਰ੍ਹਾਂ ਦੇ ਜੂਸ ਮਿਲਦੇ ਆ। ਉਹ ਸਾਹਮਣੇ ਇੱਥੇ ਉਹੀ ਰੇਹੜੀ ਵਾਲਾ
ਉਹ ਗੱਡੀ ਜਿੱਥੇ ਗੱਡੀ
ਗੱਡੀ, ਉਹ ਸਾਹਮਣੇ ਆਰ ਐਸ ਫਾਈਨੈਂਸ਼ੀਅਲ।
ਜਿਹੜੇ ਬਣਾ ਬਣਾ ਹਨਾ ਗੋਲ ਗੱਪੇ।
ਦੇਖੀ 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 ਦੇਖੀ, ਧੱਕੇ ਨਾਲੇ ਦੇਖੀ ਨਿਆਣੇ ਨੂੰ ਕਿਹੜਾ ਕਾਬੂ।
ਹੋਰ
ਉਹ ਉਹ ਲੜ ਪਏ, ਉਹ ਲੜ ਪਏ, ਉਹ ਲੜ ਪਏ।
ਕਬੂ ਕਬੂ ਛੱਡ ਦੋ।
ਕਾਬੂ, ਪਾਪਾ ਕਹਿੰਦਾ ਗੋਲ ਗੱਪੇ ਖਾਣੇ ਆ। ਹੈਂ?
ਖਲਾਵਾਂ ਤੁਹਾਨੂੰ ਗੋਲ ਗੱਪੇ? ਖੜ ਜੋ ਖੜ
ਉਹ ਕਹਿੰਦਾ ਨਾ, ਇੱਕ ਕਹਿੰਦਾ ਹਾਂ, ਜਦ ਕਿ ਗੋਲ ਗੱਪੇ ਲਾ, ਕਹਿੰਦਾ ਨਾ। ਕਿਹਨੇ ਕਿਹਨੇ ਖਾਣੇ ਗੋਲ ਗੱਪੇ?
ਕਹਿੰਦੇ ਗੋ- ਖਾਣੇ ਨਹੀਂ, ਖਾਣੇ ਖਾਏ ਨਹੀਂ ਕਰਦੇ ਗੋਲ ਗੱਪੇ।
ਚਲ ਬਰਗਰ ਖਾ ਲਈਏ, ਕਹਿੰਦਾ ਹਾਂ।
ਨਾ ਨਾ, ਜੂਸ ਪੀਓ, ਜੂਸ ਜੂਸ, ਆਪਾਂ ਜੂਸ ਪੀਏਂਗੇ।
ਉਹ ਗਰਮੀ ਲਗਾ ਓਏ।
ਕਬੂ ਨੇ ਕਿਆ ਖਾਣਾ? ਮੱਖੀਆਂ ਵੜ ਲਈਆਂ ਵਿੱਚ। ਤੇਰੇ ਵੀਰ ਜੀ ਨੇ ਖੋਲ ਕੇ ਛੱਡਦੇ ਸੀ, ਸਾ ਮੱਖੀਆਂ ਕਹਿ ਰਹੀਆਂ ਆਓ ਜੀ ਹਮੇ ਆ ਜੀ ਅੰਦਰ। ਗਈ।
ਠੰਡਾ ਠੰਡਾ ਜੂਸ। ਇੱਧਰਲਾ ਜੂਸ ਵਾਲਾ ਨਹੀਂ ਲੈਂਦੇ ਸਾਨੂੰ।
ਉਹ ਬਹੁਤ ਘੱਟ ਚੱਲਿਆ ਜੀ।
ਉਹ ਜਾਣਾ ਜਾਣਾ ਆਪਣੇ ਕਰਕੇ ਨੂੰ ਸਾਰਿਆਂ ਨੇ ਆਉਣਾ ਪਿੰਡ।
ਯੋ ਇਹ ਸਾਹਮਣੇ ਵਾਲਾ।
ਇਹ ਅੱਜ ਕਾ ਨਹੀਂ ਹੈ, ਬਹੁਤ ਦੇਰ ਦਾ ਹੈ।
ਅੱਛਾ ਜੀ। ਓਏ ਨਿਆਣਿਓ, ਇੱਧਰ ਆ ਜਾਓ।
ਕਬ ਨਾ ਸ਼ੀਸ਼ਾ ਨਾ ਹੋਣ।
ਉਹ ਕਿੰਨੀ ਸੋਹਣੀ ਛੋਟੀ ਛੋਟੀ ਗਲਾਸੀਆਂ ਆਈਆਂ, ਛੋਟੀ ਛੋਟੀ ਗਾਚੀਆਂ। ਲੈ ਤੇਰੀ ਗਲਾਸੀ।
ਉਹ ਦੇਖੀ।
ਤੀ ਟੇਢਾ ਕਰਤਿਆ ਤਾਂ ਸਪਿੰਦਰ ਲੈ ਫੜ।
ਹੋ
ਦੇਖੀ ਕੋਈ ਚੀਜ਼ ਹੋਣੀ ਉਰੇ। ਆ ਫੜੀ ਫੜੀ ਫੜੀ। ਕਾਜਲ ਕਬੂਗੀ ਫੜਾਵਾਂ ਪਹਿਲਾਂ।
ਉਹ ਫਰੈਸ਼ ਜੂਸ ਲੈ ਬੁੱਗੇ ਲੈ ਜਾ।
ਮੈਂ ਨਹੀਂ ਮਾਰੀ।
ਮੈਂ ਤਾਂ ਫੜਾਉਂਦੀ ਰਹਿ ਗਈ, ਇੱਧਰ ਪੀ ਕੇ ਵੀ ਵਾਪਸ ਫੜਾ ਦਿਆ।
ਹੋਰ ਪੀਣਾ?
ਬਾਕੀ ਜੂਸ ਸਵਾਦ ਹੈ, ਸਵਾਦ ਹੈ ਗੁਰੈਸ਼ ਜੂਸ
ਨਾ ਸਵਾਦ ਐਂਡ ਟੇਸਟੀ।
ਹੈ। ਹਾਂਜੀ ਆਪਣਾ
ਗੋਲ ਗੱਪੇ ਭੁੱਲ ਜਾਈਏ, ਦੋ ਗਲਾਸ ਪੀ ਕੇ ਗਿਆ ਦੋਨੋਂ ਜਿੱਦਣ ਥਾਂ ਗੋਲ ਗੱਪੇ ਕਰਤੇ।
ਸੀਸੇ ਚੱਕੋ, ਉੱਪਰ ਮੱਖੀਆਂ ਆ ਰਹੀਆਂ ਅੰਦਰ।
ਪਿੱਛੇ ਭੂਆ ਵੀ ਪਛਤਾਈ, ਮੈਂ ਤਾਂ ਜੂਸ ਹੀ ਪੀ ਲੈਂਦਾ। ਉਸ ਨੂੰ ਇਸ ਔਰ ਉਸ ਨੂੰ ਇਸ ਵਧੀਆ ਲੱਗੇ ਗੋਲ ਗੱਪੇ।
ਕਹਿ ਰਹੀ ਸੀ। ਅੱਛਾ
ਤਾਂ ਭੂਆ ਜੀ ਨੇ ਗੋਲ ਗੱਪੇ ਖਾਏ ਹੀ ਨਹੀਂ, ਟਿੱਕੀ ਖਾਈ ਸੀ ਭੂਆ ਜੀ ਨੇ।
ਟਿੱਕੀ ਵਧੀਆ ਨਹੀਂ ਲੱਗੀ ਭੂਆ ਨੂੰ।
ਵਧੀਆ ਲੱਗੀ ਸੀ।
ਇਹਨੂੰ ਕਹਿਣਾ ਤਾਂ ਠੰਡਾ ਘੱਟ ਰੱਖਦਾ।
ਠੰਡਾ ਤਾਂ ਹੈ ਹੀ ਨਹੀਂ।
ਠੀਕ ਹੈ, ਨਾਰਮਲ ਜਿਹੇ ਹੈ।
ਚੀਜ਼
ਹੋਰ ਪੀਣਾ ਜੂਸ?
ਨਹੀਂ ਬਸ।
ਹੋਰ ਪੀਣਾ?
ਹੋਰ ਪੀਣਾ?
ਬਸ ਬਸ।
ਪਿਲਾ ਦੇ,
ਲਾ ਦੇ।
ਨਹੀਂ ਨਹੀਂ ਦੀਦੀ, ਬਸ।
ਪੀ ਲੈਣ ਦੇ, ਪੀ ਲੈਣ ਦੇ।
ਨਹੀਂ ਬਸ ਬਸ।
ਉਹ ਦੋ ਗਲਾਸੀਆਂ ਹੋਰ ਲਿਆਈ ਛੋਟੀਆਂ।
ਇਹ ਤਾਂ ਦੇ ਸੋਚਿਆ।
ਲੈ ਬਣਾ।
ਤੁਸੀਂ ਪੀਣਾ? ਖਾਲੀ ਦੇ ਰਹੇ ਆ। ਪੀਣਾ ਹੋਰ
ਨਾ, ਤੁਹਾਨੂੰ ਪੀਣਾ ਪੈਣਾ।
ਹੈਂ? ਮੈਂ ਨਹੀਂ ਪੀਣਾ ਹੈਗਾ।
ਤੂੰ ਪੀਏਂਗੇ ਫਿਰ ਪੀਵਾਂਗੇ।
ਉਹ ਦੋ ਗਲਾਸਿਆਂ ਕੇ ਵੀ ਕਟਾ ਦੇਣੇ ਤੇ।
ਨਾ ਨਾ ਨਾ,
ਹੁਣ ਬਣੀ ਵਧੀਆ ਵੀਡੀਓ।
ਆ ਮੇਰੀ ਮੈਂ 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 ਪਿਆ ਮੈਂ ਪਿਆ ਮੈਂ ਪਿਆ ਮੈਂ ਪਿਆ
ਉਹ ਦੋਏ ਸ਼ੇਰ ਲੜ ਪਏ, ਦੋਏ ਸ਼ੇਰ ਲੜ ਪਏ, ਉਹ ਸ਼ੇਰ ਲੜ ਪਏ।
ਦੋਨਾਂ ਨੇ ਸੇਮ ਪੀਆ, ਦੋਨਾਂ ਨੇ ਸੇਮ ਪੀਆ।
ਮੈਂ ਪਿਆ ਮੈਂ ਪਿਆ
ਓਏ ਲੱਤਾਂ ਨਾ ਮਾਰ।
ਮੈਂ ਪਿਆ ਦੋ
ਦੋਨੇ ਸ਼ੇਰ ਲੜ ਪਏ ਬਈ, ਪੀ ਕੇ ਜੂਸ ਆਏ ਸ਼ੇਰ ਮੱਛਰ ਗਏ ਹੈ ਹੈ ਸ਼ੇਰ।
ਨਾ ਕਬੂ ਨਾ, ਚੱਪਲ ਨਹੀਂ ਮਾਰੀ ਕਰਦੀ ਭੀਜੀ ਹੈ।
ਦੇਖੀ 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 ਕਿਆ ਹਾਲ ਹੈ, ਦੇਖ ਲੱਛਣ ਕਿਆ ਹਾਲ ਹੈ। ਜੂਸ ਪੀ ਕੇ ਇਹਨਾਂ ਮੈਂ ਕਰੰਟ ਵੱਧ ਗਿਆ। ਸੁਰਿੰਦਰ ਪੈਟਰੋਲ ਪੈ ਗਿਆ ਹੁਣ ਤਾਂ ਇਹਨਾਂ ਮੈਂ ਦਵਾ।
ਨਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਬਸ ਸਿੱਧੀ ਹੋ ਜਾ, ਸਿੱਧੀ ਹੋ ਜਾ, ਬਸ ਕਰੋ, ਬਸ।
ਹਟਦੀ ਨਹੀਂ ਗੁਰਾਂਸ਼ ਨਾ।
ਨਾ ਪੁੱਤ,
ਲੈ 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 ਲੈ।
ਆ ਕੀ ਹੋ ਰਿਹਾ? ਕਬੂ ਹਰਦੀ ਨਹੀਂ ਹੈ ਤੂੰ।
ਲੋ ਜੀ, ਆਪਾਂ ਲਾ ਕੇ ਹਟੇ ਸੀਗੇ ਝਾੜੂ ਪੋਚਾ, ਕਿਉਂਕਿ ਆਪਣੇ ਝਾੜੂ ਪੋਚੇ ਵਾਲੀ ਲੇਟ ਆਈ ਹੋਣੀ ਹਨਾ। ਆਪਾਂ ਚਲੇ ਗਏ ਸੀਗੇ ਸਵੇਰੇ ਤੇ ਸਾਰੇ ਘਰ 'ਚ ਝਾੜੂ ਪੋਚਾ ਆਪਾਂ ਨੇ ਲਾ ਤਿਆ ਤੇ ਰੱਬ ਨੇ ਮੀਂਹ ਵੀ ਪਾ ਤਿਆ। ਦੇਖੋ ਤੁਹਾਨੂੰ ਦਿਖਾਈਏ, ਸੌਣ ਦੇ ਸ਼ਰਾਟਿਆਂ 'ਚ ਭਿੱਜ ਗਈ ਹੈ, ਛਾਤਰੀ ਦੇ ਹੇਠ ਲੁਕਾ ਲੈ। ਸੌਣ ਦਾ ਪਹਿਲੇ ਸੌਣ ਦਾ ਪਹਿਲੇ ਦਿਨ ਦਾ ਮੀਂਹ ਸ਼ੁਰੂ ਹੋ ਗਿਆ ਜੀ। ਸ਼ੁਕਰ ਹੈ ਰੱਬ ਕਿਤੇ ਮਿਹਰਬਾਨ ਹੋਇਆ, ਜਾ ਕੇ ਮੀਂਹ ਪਾਇਆ ਰੱਬ ਨੇ ਮਾੜਾ ਮੋਟਾ। ਲੋ ਜੀ, ਆ ਕੇ ਫਟਾਫਟ ਝਾੜੂ ਪੋਚਾ ਲਾਇਆ, ਕਿਉਂਕਿ ਸਵੇਰੇ ਫਿਰ ਏਦਾਂ ਹੀ ਛੱਡ ਕੇ ਚਲੀ ਗਈ ਸੀਗੀ ਹਨਾ। ਤੇ ਬਾਛੜ ਆ ਰਹੀ ਹੈ ਪਿੱਛੇ ਦੀ ਹਨਾ, ਇੱਥੇ ਮੀਂਹ ਨਹੀਂ ਲੱਗ ਰਹੀ। ਜੇ ਇੱਧਰ ਦੀ ਬਾਛੜ ਹੁੰਦੀ ਫਿਰ ਆਪਣੇ ਅੰਦਰ ਤੱਕ ਬਾਛੜ ਜਾਂਦੀ। ਤੇ ਉਦਮ ਹਜੇ ਤੱਕ ਆਇਆ ਨਹੀਂ ਹੈਗਾ। ਮੈਂ ਛਤਰੀ ਲਿਆਈ ਉਦੋਂ ਨੂੰ ਲੁਕਾਉਣ ਵਾਸਤੇ ਹਨਾ, ਦੇਖਦੀ ਹਾਂ ਕਦੋਂ ਤੱਕ ਆਊਗਾ ਹਜੇ। ਤੇ ਬੱਦਲ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ, ਆਪਾਂ ਤੁਹਾਨੂੰ ਜਾ ਕੇ ਉੱਧਰ ਦਿਖਾਈਏ ਵੀ ਬੱਦਲ ਕਿੰਨਾ ਕੁ ਹੋਇਆ ਪਿਆ। ਮੀਂਹ ਪੈ ਰਿਹਾ, ਕਿਣਮਣ ਕਿਣਮਣ ਹੋ ਰਹੀ ਹੈ, ਇੰਨਾ ਤੇਜ਼ ਵੀ ਨਹੀਂ ਹੈਗਾ ਵੈਸੇ ਮੀਂਹ। ਠੀਕ ਹੈ, ਠੀਕ ਹੈ। ਓ ਹੋ ਹੋ, ਮਸਾਂ ਰਾਹਤ ਮਿਲੀ ਹੈ ਗਰਮੀ ਤੋਂ। ਲਓ ਜੀ, ਬੱਦਲਵਾਈ ਫੁੱਲ ਬਣੀ ਹੋਈ ਹੈ। ਬਸ ਹੁਣ ਰੱਬ ਜ਼ੋਰਦਾਰ ਮੀਂਹ ਪਾ ਦੇਵੇ ਜਿਹਦੇ ਨਾਲ ਆਪਣੀ ਜੀਰੀ ਵਗੈਰਾ ਲੱਗ ਜਾਵੇ ਹਨਾ, ਨਹੀਂ ਤਾਂ ਬਹੁਤ ਮੁਸ਼ਕਲ ਹੋਈ ਪਈ ਹੈ। ਉਹ ਦੇਖੋ ਉਧਰ ਵੀ ਕਿੰਨਾ ਬੱਦਲ ਹੈ। ਚਲ ਆਪਣੇ ਫੁੱਲ ਬੂਟਿਆਂ ਨੂੰ ਵੀ ਪਾਣੀ ਆ ਜਾਊਗਾ। ਮੈਂ ਸੋਚਦੀ ਸੀਗੀ ਵੀ ਜਿਨ੍ਹਾਂ ਨੂੰ ਪਾਣੀ ਦਊਂਗੀ, ਪਰ ਰੱਬ ਨੇ ਪਾਣੀ ਦੇ ਤਿਆ। ਓਏ ਸਲਿੱਪੇ ਹੋ ਗਈ ਤੀ।
ਆ ਇੱਥੇ ਖੜਦੀ ਆ, ਇੱਧਰ ਪਿੱਛੇ ਦੀ ਵਾਛੜ ਨਹੀਂ ਫਿਰ ਲੱਗਣੀ ਆਪਾਂ ਨੂੰ। ਇੱਧਰ ਚਾਚੇ ਉਹਨਾਂ ਦੀ ਜੀਰੀ ਲੱਗ ਗਈ, ਬਸ ਆਪਣੀ ਥੋੜੀ ਜਿਹੀ ਰਹਿੰਦੀ ਹੈ, ਪੰਜ ਸੱਤ ਕੁ ਕਿੱਲੇ ਰਹਿੰਦੇ ਨੇ ਆਪਣੇ ਵੀ ਜੀਰੀ ਲੱਗਣ ਦਾ, ਤਕਰੀਬਨ ਲੱਗੇ ਜਾਣੀ ਹੈ ਹੁਣ ਆਪਣੀ ਵੀ ਜੀਰੀ। ਹਾਏ ਰੱਬਾ, ਮੀਂਹ ਨਾਲ ਮਜ਼ਾ ਆਇਆ ਪਿਆ ਏ। ਇੱਥੇ ਮੈਨੂੰ ਘੱਟ ਮੀਂਹ ਲੱਗ ਰਿਹਾ। ਉਦੋਂ ਦਾ ਆਟੋ ਤਾਂ ਹਜੇ ਤੱਕ ਆਇਆ ਨਹੀਂ ਹੈਗਾ, ਚੱਲ ਦੇਖੀ ਜਾਊਗੀ। ਬੱਚੇ ਦਾ ਬੱਚੇ ਵੱਡੇ ਵੀ ਖੁਸ਼ ਹੋ ਗਏ ਮੀਂਹ ਪੈਣ ਨਾਲ। ਆਪਾਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਵੀ ਟੇਕ ਕੇ ਆਏ ਸੀਗੇ ਤੇ ਆਪਣਾ ਸੂਟ ਆਪਾਂ ਨੇ ਖੋਲ ਕੇ ਦੇਖ ਲਿਆ ਸੀ ਜਿਹੜਾ ਪਾਰਸਲ ਆਇਆ ਸੀਗਾ। ਸੂਟ ਬੜਾ ਵਧੀਆ ਆਇਆ ਏ, ਤੁਹਾਨੂੰ ਦਿਖਾਉਂਗੀ। ਮੈਂ ਤੇ ਸਤਿੰਦਰ ਨੇ ਦੋਨਾਂ ਨੇ ਮੰਗਾਏ ਸੀਗੇ ਇੱਕ ਇੱਕ ਸੂਟ। ਇੱਧਰ ਖੇਡ ਰਹੇ ਨੇ ਮੈਨੂੰ ਲੱਗਦਾ ਮੀਂਹ ਦੇ ਵਿੱਚ। ਮੈਨੂੰ ਨੀ ਲੱਗਦਾ ਵੀ ਅੱਜ ਉਦਮ ਟਿਊਸ਼ਨ ਜਾਊਗਾ। ਇਹ ਤਾਂ ਨਹੀਂ ਜਾਮਣਾ ਖਤਮ ਹੋ ਗਈਆਂ ਬਿਲਕੁਲ। ਆ ਦੇਖ ਆ ਦੇਖ ਆ ਦੇਖ, ਉਦਮ ਵੀ ਆਣੇ ਵਾਲਾ। ਕੱਪੜੇ ਬਦਲ ਦੋ, ਕੱਪੜੇ ਬਦਲ ਕੇ ਨਾ ਆਇਓ।
ਕੱਪੜੇ ਬਦਲ ਕੇ।
ਉਹ ਦੇਖੋ ਉਹ ਦੇਖੋ ਉਹ ਦੇਖੋ, ਕਬੂ ਕਿੱਥੇ ਗਈ? ਆਹਾ ਆਹਾ ਆਹਾ, ਲਫਾਫੇ ਲੈ ਲਓ ਸਿਰਾਂ ਪਰ, ਫਿਰ ਸਿਰ ਨਹੀਂ ਗਿੱਲੇ ਹੋਣਗੇ। ਲੋ ਜੀ, ਬੱਚੇ ਵੀ ਫੁੱਲ ਖੇਡ ਰਹੇ ਨੇ ਮੀਂਹ ਦੇ ਵਿੱਚ, ਪਰ ਉਦਮ ਹਜੇ ਤੱਕ ਆਇਆ ਨਹੀਂ। ਉਦਮ ਲੇਟ ਹੋ ਗਿਆ ਥੋੜਾ ਜਿਹਾ। ਚੁੱਲ੍ਹਾ ਮੈਂ ਢਕਵਾ ਤੇ ਸੀਗਾ, ਮੈਂ ਕਿਹਾ ਚੁੱਲ੍ਹਾ ਗਿੱਲਾ ਹੋ ਜਾਊ, ਹੁਣ ਰੋਟੀ ਬਣਾਉਣੀ ਮੁਸ਼ਕਲ ਹੋ ਜਾਣੀ ਹੈ। ਹੋ ਸਾਹ ਚ ਸਾਹ ਆਇਆ ਜੇ ਮੀਂਹ ਆਇਆ। ਲਓ ਜੀ, ਮੇਰਾ ਊਧਮ ਸਿੰਘ ਆ ਗਿਆ। ਕਿੱਥੇ ਕਿਤੇ ਆਇਆ ਮੀਂਹ?
ਹੁਣ ਮੈਂ ਤੇ ਹੋਰ ਨਾ ਪਾਣੀ ਲਵਾ
ਆਏ ਦੇਖ ਲੈ, ਲੁਕਦਾ ਨਹੀਂ ਹੈਗਾ। ਕਿਉਂ ਬੂਟ ਗਿੱਲੇ ਹੋ ਜੂਗੇ? ਕੱਲ ਕੱਲ ਸਕੂਲ ਮਾ ਵੀ ਜਾਣਾ ਹੈ। ਕੱਪੜੇ ਕੱਢ ਕੇ ਫਿਰ ਨਹਾ ਲਈ। ਹੈਂ, ਕਿਹਨੇ ਕਰਾਈ ਟਿਊਸ਼ਨ ਦੀ ਛੁੱਟੀ ਤੈਨੂੰ?
ਮੈਡਮ ਨੇ ਕਿ ਮੈਸੇਜ ਭੇਜ ਦਿਆ ਹੈ ਨਹੀਂ ਕੇ ਵਿੱਚ ਫਿਰ ਕੱਪੜੇ ਕੱਢ ਨਾ ਪੁੱਤ, ਵਰਦੀ ਪਰ ਛਿੱਟੇ ਪੈ ਜਾਣੇ ਆ।
ਕੱਪੜੇ ਵੀ ਕੱਢ
ਆਹ ਕੱਢ ਦੇ, ਛੋਟੀ ਨਿੱਕਰ ਪਾ ਲੈ। ਉਹ ਤਾਂ ਮੈਂ ਧੋ ਦੂੰਗੀ। ਹੋ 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 ਦੇਖੀ ਲਾਈਟ ਭੱਜ ਗਈ ਕਿ ਹੈਗੀ ਹੈ? ਉਹ ਲਾਈਟ ਭੱਜ ਗਈ, ਪੱਖੇ ਬੰਦ ਕਰਦਾ ਮੈਂ।
ਇਹ ਬੈਗ ਬਣਾ ਲਿਆ ਚਾਹੇ ਇਹ ਵੀ ਬੜਾ ਭਰੋਸਾ ਮਰ ਗਿਆ।
ਕਿ ਰਾਜਪੁਰੇ ਕਿੰਨਾ ਕੁ ਮੀਂਹ ਪੈਰਤਾ
ਖਾਸਾ ਪੈ ਜਾਂਦਾ ਇੱਕ ਵਾਰ ਤਾਂ ਖਾਸਾ ਹੋ ਗਿਆ।
ਹੈ? ਚਲ ਕੱਢ ਦੇ ਬੂਟ, ਕੱਢ ਦੇ ਸਾਈਡ। ਮੈਂ ਮੈਂ ਹੁਣੇ ਹੁਣੇ ਪੋਚਾ ਲਾ ਕੇ ਹਟੀ। ਝਾੜੂ ਪੋਚੇ ਲਈ ਸਵੇਰ ਕੀ ਆਈ ਨਹੀਂ ਹੈਗੀ, ਫਿਰ ਮੈਂ ਦਸਵੀਂ ਪਰ ਚਲੇ ਗਏ। ਮੈਂ ਤੇਰੇ ਜੋਗੀ ਦੇਗ ਲੈ ਗਈ, ਬਾਬਾ ਜੀ ਕੀ ਦੇਗ ਖਾ ਲੈ, ਠੀਕ ਹੈ?
ਹਾਂ, ਇੱਕ ਵਾਰੀ ਪਤਾ ਨਹੀਂ।
ਉਰੀ ਨੂੰ ਬਾਜ ਮਾਰ ਲੈਂਦਾ ਆ ਉਹਦੇ ਮਾਂ। ਸਿੱਧਾ ਪੈਣ ਲੱਗ ਗਿਆ ਮੀਂਹ ਹੁਣ। ਹੁਣ ਤਾਂ ਇੱਧਰ ਵੀ ਆਣਾ ਸ਼ੁਰੂ ਹੋ ਗਿਆ ਮੀਂਹ। ਇੱਕ ਵਾਰ ਹੋ ਗਈ, ਚਲਾ ਲੈ ਚਲਾ ਲੈ, ਮੀਂਹ ਲੱਗ ਰਿਹਾ ਮੈਨੂੰ ਤਾਂ। ਲੋ ਜੀ, ਹਵਾ ਆਪਾਂ ਨੇ ਭਰਤੀ ਸਾਈਕਲ ਵਿੱਚ। ਕਹਿੰਦਾ ਮੰਮਾ ਸਾਈਕਲ 'ਚ ਹਵਾ ਭਰ ਦੇ। ਸਾਈਕਲ 'ਚ ਹਵਾ ਭਰ ਕੇ ਹਟੀ ਹੈ। ਆਪ ਚਲੇ ਗਿਆ ਹੁਣ ਬਾਹਰ ਸਾਈਕਲ ਚਲਾਉਂਦਾ ਚਲਾਉਂਦਾ। ਇੱਥੇ ਦੇਖੀ ਹੁਣ ਸਾਰੇ ਇਕੱਠੇ ਹੋਣਗੇ ਇਹ ਤਿੰਨੇ ਚਾਰੇ ਜਣੇ। ਥਾਰ ਦਾ ਟੋਬਾ ਭਰ ਗਿਆ। ਉਹ ਲੰਘ ਗਏ। ਇਹ ਤਾਂ ਨਹੀਂ,
ਸਾਡੇ ਘਰੋਂ ਸਾਡੇ ਤੇ ਘਰ ਮੁੰਡਾ ਨਹੀਂ ਖੜਾ ਉੱਥੇ ਨਾ ਬੱਚੂ ਵੇਖੋ ਜਾਏਗਾ।
ਉਹ ਦੇਖੋ, ਉਹ ਦੇਖ। ਆਲੇ ਦੁਆਲੇ ਤੁਹਾਨੂੰ ਮੀਂਹ ਦਿਖਾ ਕੇ ਲਿਆਵਾਂ, ਕਿੰਨਾ ਕੁ ਮੀਂਹ ਪੈ ਰਿਹਾ। ਤੇ ਮੈਂ ਮਰ ਜਾ, ਮੰਜਾ ਵੀ ਭਿਉਂ ਤੇ ਆ ਭਈਆਂ ਨੇ ਤਾਂ। ਇਹ ਨੱਚ ਰਹੀ ਹੈ ਤਨੀ ਮੀਂਹ ਕੇ ਵਿੱਚ। ਸੋਹਣਾ ਮੀਂਹ ਪੈ ਰਿਹਾ ਚਾਰ ਚੁਫੇਰੇ। ਮੀਂਹ ਪੈਣ ਨਾਲ ਜਿਵੇਂ ਖੁਸ਼ੀਆਂ ਜੀ ਆ ਗਈਆਂ ਹਨਾ, ਵੀ ਉਵੇਂ ਹੋ ਰਿਹਾ। ਸਾਉਣ ਦੇ ਪਹਿਲਾਂ ਮੀਂਹ, ਸਾਉਣ ਦੇ ਚੜ੍ਹਨ ਵਾਲੇ ਦਿਨ ਪਹਿਲਾਂ ਮੀਂਹ ਪੈ ਗਿਆ, ਸ਼ੁਕਰ ਹੈ। ਦੇਖੋ ਆਲੇ ਦੁਆਲੇ ਮੀਂਹ ਸੋਹਣਾ ਪੈ ਰਿਹਾ। ਇਹਨਾਂ ਨੇ ਤਾਂ ਭੱਠੀ ਵੀ ਬਾਹਰੇ ਭਿਉਂਦੀ। ਚਾਰਜਰ ਆ ਦੇਖੋ ਭਿੱਜ ਰਹੇ ਬਾਹਰ। ਆਹ ਕੋਠੇ ਨੂੰ ਆਪਾਂ ਨੇ ਗਾਰਾ ਲਾਇਆ ਸੀਗਾ, ਚਲੋ ਇਹਦਾ ਪਾਣੀ ਸੋਹਣਾ ਜਾ ਰਿਹਾ ਹੈ ਬਾਹਰ।
ਲਓ ਜੀ, ਆਲੇ ਦੁਆਲੇ ਦਾ ਨਜ਼ਾਰਾ ਦੇਖੋ ਤੁਸੀਂ ਮੀਂਹ ਦਾ। ਸ਼ੁਕਰ ਹੈ ਰੱਬ ਦਾ, ਰੱਬ ਮਿਹਰਬਾਨ ਹੋਇਆ, ਮੀਂਹ ਪਾਇਆ। ਟੇਢੀ ਪਾਛੜ ਹੋ ਗਈ ਹੁਣ ਤਾਂ। ਠੰਡਾ ਠੰਡਾ ਮੀਂਹ ਲੱਗ ਰਿਹਾ ਹੈ, ਠੰਡ ਚੜ੍ਹਨੀ ਸ਼ੁਰੂ ਹੋ ਗਈ ਹੁਣ ਤਾਂ। ਊਧਮ ਲਊਗਾ ਹੁਣ ਫੁੱਲ ਨਜ਼ਾਰੇ ਮੀਂਹ ਦੇ। ਸਾਈਕਲ ਹੀ ਲੈ ਲਈ ਉਹਨੇ ਅੱਜ ਆਪਣੀ, ਕੱਢ ਲਈ ਬਾਹਰ। ਲਓ ਜੀ, ਆਪਾਂ ਤਾਂ ਅੰਦਰ ਚੱਲੀਏ ਹੁਣ ਭਾਈ, ਬਹੁਤ ਭਿੱਜ ਲਏ ਮੀਂਹ 'ਚ। ਬੜਾ ਗੇਅਰ ਪਾ ਲੈ। ਕੀ ਦੇਖਣੀ ਆ? ਮੈਂ ਲੈ ਨਾ ਚਲਾ ਲੈ, ਖੇਡ ਲੈ, ਮੈਂ ਤਾਂ ਅੰਦਰ ਜਾ ਰਹੀ ਹਾਂ। ਲੈ ਲੈ ਛਾਤਰੀ।
ਬਸ।
ਉਹ ਗਾ ਹੋ ਜਾਏਗਾ ਸਾਰਾ, ਉਹ ਹੋ ਜਾਣਾ।
ਸ਼ੇਰੂ ਗਿੱਲਾ ਹੋ ਗਿਆ। ਹੁਈ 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 ਹੁਈ। ਕੀ ਹੋ ਗਿਆ?
ਫੋਨ ਲੈ ਹੁਣ ਪਾਣੀ ਉਧਰ ਲੈ ਪਾਣੀ।
ਗਾਰੇ ਤਾਂ ਨਹੀਂ ਪਾਇਆ ਇਸ ਮਾ?
ਦਾਦੀ ਦਾ ਫੋਨ ਹੈ।
ਉੱਥੇ ਉੱਥੇ ਰੱਖੋ, ਉੱਥੇ ਉੱਥੇ ਰੱਖੋ, ਉੱਥੇ ਰੱਖੋ।
ਮੰਮੀ ਦਾ ਫੋਨ ਆਇਆ।
ਉਹ ਮੈਂ ਯੋ ਮੰਗ ਰਹੀ, ਯੋ ਯੋ ਕਾਲਾ ਕਾਲਾ।
ਉਹ ਨਹੀਂ।
ਖੋਲ ਦੇ ਦਰਵਾਜ਼ਾ ਯਾਰ, ਅੱਗੇ ਨਾ ਜਾਈ, ਦੇਖੀ ਬਹੁਤ ਗਿੱਲਾ ਹੋਇਆ ਪਿਆ ਹੈ।
ਸਿਮ ਪੋਰਟ ਕਰਾਉਣੀ ਤੀ ਕਿ ਕਰਾਉਣ ਗਿਆ ਤਾਂ।
ਰੱਬ ਨੇ ਮੀਂਹ ਪਾ ਤਿਆ।
ਪਾਪਾ ਰੋਜ਼ ਲੈ ਲੈਂਦਾ।
ਹਾਂ, ਜੇ ਮੰਮੀ ਹੁੰਦੀ ਤਾਂ ਕਹਿੰਦਾ ਲੱਕੀ ਹੁੰਦਾ।
ਆਹੋ।
ਰੋਜ਼ ਹੀ ਲੈ ਲੈਂਦਾ, ਰੋਜ਼ ਹੀ
ਯਾਰ, ਉਹ ਯਾਰ ਬਟੂਆ ਵੀ ਤਾਂ ਮੇਰਾ ਤਾਂ ਜੇਬ ਮਾ।
ਭਿੱਜ ਗਿਆ, ਪੈਸੇ ਸਾਰੇ ਭਿੱਜ ਗਏ।
ਬਚ ਗਏ, ਬਚ ਗਏ।
ਪੰਦਰਾਂ ਹਜ਼ਾਰ, ਵੀਹ ਹਜ਼ਾਰ ਸਾਰੇ ਭੇਜੇ।
ਉਹ ਦੇਖੀ ਦੇਖੀ, ਅੱਗੇ ਕੋਈ ਨਾ ਕੋਈ ਗਿਰੂਗਾ, ਉੱਥੇ ਜਾਓ, ਉੱਥੇ ਰਹੋ।
ਤੂੰ ਵੀ ਗਿਰੇਂਗੀ।
ਚਲ ਠੀਕ ਹੈ ਫਿਰ।
ਪਾਪਾ ਵੀ ਦਾੜੀ ਕੇ ਬਾਲ ਕਿੰਨੇ ਝੜੇ ਖੜੀ, ਫਿਰ ਬਾਲੇ ਬਾਲ ਲੱਗੇਗਾ, ਬਾਲੇ ਬਾਲ।
ਯਾਰ ਚਾਬੀ ਵੀ ਤੀ ਜੇਬ ਮਾ ਉਰੇ ਤੀ।
ਸਾਰਾ ਕੁਝ ਜੇਬ ਮਾ ਰੱਖਿਆ ਪਿਆ ਹੈ, ਕੋਈ ਚੀਜ਼ ਜੇਬ ਤੇ ਬਾਹਰ ਹੈ? ਮੰਜੀ ਡਾਲੋ ਔਰ ਆਰਾਮ ਤੇ ਬਹਿ ਜਾਓ। ਉਰੇ ਤੇ ਪਾਣੀ ਹੁੰਜ ਹੋ ਜਾਣਾ, ਗਾਹਾਂ ਨਹੀਂ ਪਾਣੀ ਹੁੰਜ ਹੋਣਾ।